ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ, ਜਿੱਥੇ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਹੋਈਆਂ ਲੇਟੈਸਟ ਅਪਡੇਟਾਂ। ਸੋ ਅੱਜ ਦੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਹੈ ਜਿਹੜੀ ਉਹ ਕਰਾਂਗੇ ਅਪੁਆਇੰਟਮੈਂਟਾਂ ਦੇ ਬਾਰੇ, ਤੇ ਨਾਲ ਹੀ ਗੱਲ ਕਰਾਂਗੇ ਜਿਨ੍ਹਾਂ ਦੀਆਂ ਅਪੁਆਇੰਟਮੈਂਟਾਂ ਬੁੱਕ ਹੋਈਆਂ ਹੋਈਆਂ ਨੇ ਉਹਨਾਂ ਦੇ ਬਾਰੇ, ਤੇ ਜਿਨ੍ਹਾਂ ਦੀਆਂ ਰਿਜੈਕਟ ਹੋਈਆਂ ਹੋਈਆਂ ਜਾਂ ਉਹਨਾਂ ਨੂੰ ਮਿਸਮੈਚ ਦੀਆਂ ਮੇਲਾਂ ਆਈਆਂ ਹੋਈਆਂ ਉਹਨਾਂ ਦੇ ਬਾਰੇ ਗੱਲਬਾਤ ਹੈ ਜਿਹੜੀ ਆਪਾਂ ਵੀਡੀਓ ਦੇ ਵਿੱਚ ਕਰਦੇ ਹਾਂ। ਸੋ ਜੇਕਰ ਤੁਸੀਂ ਆਪਣੇ ਚੈਨਲ ਦੇ ਉੱਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜਿਹੜਾ ਨਾ ਭੁੱਲਿਓ, ਤੇ ਨਾਲ ਹੀ ਬੈਲ ਆਈਕਨ ਨੂੰ ਜਿਹੜਾ ਉਹ ਤੁਸੀਂ ਪ੍ਰੈਸ ਕਰ ਸਕਦੇ ਹੋ ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਾਂ ਇੱਕ ਨੀਚੇ WhatsApp link ਵੀ ਹੈ ਜਿਹੜਾ ਉਹ ਕ੍ਰੀਏਟ ਕੀਤਾ ਹੋਇਆ। ਜੇਕਰ ਤੁਸੀਂ ਸਾਡੇ ਨਾਲ WhatsApp group ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਹੋ, ਉੱਥੇ ਵੀ ਅਸੀਂ ਮਤਲਬ ਕਿ ਡੇਲੀ ਜਦੋਂ ਵੀਡੀਓ ਵਗੈਰਾ ਆਪਣੀ ਆਉਂਦੀ ਹੈ ਤਾਂ ਉਸ ਦਾ ਲਿੰਕ ਹੈ ਪ੍ਰੋਵਾਈਡ ਕਰ ਦਿੰਦੇ ਹਾਂ ਉਹਦੇ ਵਿੱਚ, ਜਾਂ ਕੋਈ ਹੋਰ ਅਪਡੇਟ ਹੈਗੀ ਜਿਹੜੀ ਉਹ ਹੁੰਦੀ ਹੈ ਉਹ ਵੀ ਆਪਾਂ ਉਹਦੇ ਵਿੱਚ ਸ਼ੇਅਰ ਕਰ ਦਿੰਦੇ ਹਾਂ। ਜੇਕਰ ਤੁਸੀਂ ਆਪਣੇ WhatsApp group ਦੇ ਨਾਲ ਜਿਹੜਾ ਜੁਆਇਨ ਹੋਣਾ ਚਾਹੁੰਦੇ ਹੋ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਲਿੰਕ ਹੈਗਾ ਉਹ ਦਿੱਤਾ ਗਿਆ ਹੈ, ਉਸ ਤੇ ਕਲਿੱਕ ਕਰਕੇ ਤੁਸੀਂ ਗਰੁੱਪ ਦੇ ਨਾਲ ਜਿਹੜਾ ਜੁਆਇਨ ਹੋ ਸਕਦੇ ਹੋ। ਸੋ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਦੇ ਹਾਂ ਆਪਾਂ ਅਪੁਆਇੰਟਮੈਂਟਾਂ ਤੋਂ। ਅਪੁਆਇੰਟਮੈਂਟਾਂ ਦੀ ਫਿਲਹਾਲ ਕੋਈ ਅਪਡੇਟ ਨਹੀਂ ਹੈ, ਕਾਰਨ ਕਿਉਂਕਿ ਪਿਛਲੇ ਦੋ ਦਿਨਾਂ ਤੋਂ ਦਿੱਲੀ ਅਤੇ ਜਲੰਧਰ, ਚੰਡੀਗੜ੍ਹ ਹੈ ਜਿਹੜਾ ਉਹ ਪੱਚੀ ਅਤੇ ਛੱਬੀ ਤਰੀਕ ਨੂੰ ਜਿਹੜਾ ਤਕਰੀਬਨ ਆਫ ਹੀ ਸੀਗਾ, ਤੇ ਦਿੱਲੀ ਹੈ ਜਿਹੜਾ ਉਹ ਛੱਬੀ ਅਤੇ ਸਤਾਈ ਤਰੀਕ ਨੂੰ ਆਫ ਸੀ। ਸਪੈਸ਼ਲ ਨੋਟ ਹੈ ਜਿਹੜਾ ਉਹਨਾਂ ਨੇ ਆਪਣੀ ਵੈਬਸਾਈਟ ਦੇ ਉੱਤੇ ਦਿੱਤਾ ਹੋਇਆ ਸੀ, ਉਸ ਦੀ ਵੀ ਵੀਡੀਓ ਆਪਾਂ ਤੁਹਾਡੇ ਨਾਲ ਹੈ ਜਿਹੜੀ ਸਾਂਝੀ ਕੀਤੀ ਸੀ ਇਸ ਤੋਂ ਪਹਿਲਾਂ ਵਾਲੀ। ਸੋ ਇਸ ਦੇ ਕਾਰਨ ਜਿਹੜਾ ਅਰਜ਼ੀਆਂ ਸਵੀਕਾਰ ਨਹੀਂ ਹੋਈਆਂ ਤੇ ਲੇਟੈਸਟ ਅਪਡੇਟਾਂ ਨੇ ਜਿਹੜੀਆਂ ਅਪੁਆਇੰਟਮੈਂਟਾਂ ਦੀਆਂ ਉਹ ਨਹੀਂ ਹੈਗੀਆਂ। ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕੰਮ ਪ੍ਰੋਪਰ ਚੱਲੂਗਾ, ਅਪੁਆਇੰਟਮੈਂਟਾਂ ਜਿਹੜੀਆਂ ਹੁਣ ਨਵੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਸੋ ਨਾਲ ਹੀ ਗੱਲ ਕਰਦੇ ਹਾਂ ਆਪਾਂ ਕਿ V F S Global ਦਾ ਜਿਹੜਾ ਸਿਸਟਮ ਇੰਨਾ ਸਲੋ ਕਿਉਂ ਚੱਲ ਰਿਹਾ ਹੈਗਾ। ਸਿਸਟਮ ਤਕਰੀਬਨ V F S Global ਦਾ ਸਲੋ ਚੱਲਣ ਦਾ ਕਾਰਨ ਇਹ ਵੀ ਹੋ ਸਕਦਾ ਹੈ ਕਿਉਂਕਿ ਇਹ ਆਪਣੀਆਂ ਲੋਕੇਸ਼ਨਾਂ ਨੇ ਜਿਹੜੀਆਂ ਪਹਿਲਾਂ ਵਾਲੀਆਂ ਉਹਨਾਂ ਨੂੰ ਸਾਰੀਆਂ ਨੂੰ ਚੇਂਜ ਕਰੀ ਜਾਂਦੇ ਨੇਗੇ ਹੌਲੀ ਹੌਲੀ, ਜਿੱਦਾਂ ਦਿੱਲੀ ਦੀ ਚੇਂਜ ਹੋ ਗਈ, ਬੰਗਲੌਰ ਦੀ, ਕੋਲਕਾਤਾ ਦੀ, ਇੱਦਾਂ ਸਾਰੀਆਂ ਲੋਕੇਸ਼ਨਾਂ ਜਿਹੜੀਆਂ ਅਪਡੇਟ ਕਰੀ ਜਾਂਦੇ ਨੇਗੇ ਨਵੀਆਂ ਲੋਕੇਸ਼ਨਾਂ ਦੇ ਉੱਤੇ। ਸੋ ਹੋ ਸਕਦਾ ਉਹਦੇ ਕਰਕੇ ਕੰਮਕਾਰ ਆ ਜਿਹੜਾ ਸਲੋ ਚੱਲ ਰਿਹਾ ਹੋਵੇ ਜਾਂ ਕੋਈ ਹੋਰ ਵੀ ਕਾਰਨ ਹੋ ਸਕਦਾ ਹੈ, ਜ਼ਰੂਰੀ ਨਹੀਂ ਹੈ। ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਜਿਨ੍ਹਾਂ ਦੀਆਂ ਅਪੁਆਇੰਟਮੈਂਟਾਂ ਬੁੱਕ ਹੋਈਆਂ ਹੋਈਆਂ ਨੇਗੀਆਂ ਤੇ ਰੈਫਰੈਂਸ ਨੰਬਰ ਨੇ ਜਿਹੜੇ ਦੂਰ ਦੂਰ ਦੇ ਮਿਲੇ ਹੋਏ ਨੇ ਉਹਨਾਂ ਨੂੰ। ਸੋ ਉਹ ਇੱਧਰ ਉੱਧਰ ਜ਼ਿਆਦਾ ਭਟਕਦੇ ਰਹਿੰਦੇ ਨੇਗੇ। ਕਾਰਨ ਇਹ ਹੈ, ਆਪਾਂ ਤੁਹਾਨੂੰ ਸਾਹਮਣੇ ਜਿਹੜਾ ਇੱਕ ਮੈਸੇਜ ਹੈਗਾ ਤੁਹਾਨੂੰ ਦਿਖਾਉਂਦੇ ਹਾਂ। ਜਦੋਂ ਆਪਾਂ ਅਪੁਆਇੰਟਮੈਂਟ ਬੁੱਕ ਕਰਦੇ ਹਾਂ ਤਾਂ ਉਹ ਆਪਾਂ ਨੂੰ ਇੱਕ ਸਪੈਸ਼ਲ ਨੋਟ ਹੈ ਜਿਹੜਾ ਉਹ ਪ੍ਰੋਵਾਈਡ ਕਰਦੇ ਨੇ, ਤੇ ਟਰਮ ਐਂਡ ਕੰਡੀਸ਼ਨ ਹੁੰਦੀਆਂ ਨੇ ਜਿਹੜੀਆਂ ਉਹ ਆਪਾਂ ਨੂੰ ਪੜ੍ਹਨੀਆਂ ਜ਼ਰੂਰੀ ਨੇ। ਸੋ ਉਹ ਆਪਾਂ ਤੁਹਾਡੇ ਸਾਹਮਣੇ ਹੈ ਜਿਹੜਾ ਸ਼ੋਅ ਕਰਦੇ ਹਾਂ ਸਕਰੀਨ ਦੇ ਉੱਤੇ।
ਆਹ ਇੱਕ ਨੋਟ ਹੈ ਜਿਹੜਾ ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਹੈਗਾ। ਸੋ ਇਹ ਨੋਟ ਆਪਾਂ ਨੂੰ ਉਦੋਂ ਹੀ ਦਿੱਤਾ ਜਾਂਦਾ ਹੈ ਜਦੋਂ ਆਪਾਂ ਅਪੁਆਇੰਟਮੈਂਟ ਹੈ ਜਿਹੜੀ ਬੁੱਕ ਕਰਦੇ ਹਾਂ, ਸਾਰਾ ਵੈਬ ਫਾਰਮ ਆਪਾਂ ਆਪਣਾ ਫਿਲ ਕਰ ਲੈਂਦੇ ਹਾਂ, ਤਾਂ ਨੀਚੇ ਆਪਾਂ ਨੂੰ ਇਹ ਨੋਟ ਹੈ ਜਿਹੜਾ ਪ੍ਰੋਵਾਈਡ ਕੀਤਾ ਜਾਂਦਾ ਹੈ। ਸੋ ਇਸ ਨੂੰ ਮਤਲਬ ਕਿ ਪੜ੍ਹਨਾ ਬਹੁਤ ਜ਼ਰੂਰੀ ਹੈ, ਖਾਸ ਕਰਕੇ ਉਹਨਾਂ ਲਈ ਜਿਹੜੇ ਕਿਸੇ ਹੋਰ ਦੇ ਕੋਲੋਂ ਬੁੱਕ ਹੈ ਜਿਹੜੀ ਉਹ ਅਪੁਆਇੰਟਮੈਂਟ ਆਪਣੀ ਕਰਵਾਉਂਦੇ ਨੇ। ਸੋ ਇਹ ਨੋਟ ਆਪਾਂ ਤੁਹਾਨੂੰ ਪੰਜਾਬੀ ਦੇ ਵਿੱਚ ਜਿਹੜਾ ਟਰਾਂਸਲੇਟ ਕਰਕੇ ਦਿਖਾਉਂਦੇ ਹਾਂ, ਕੀ ਕੀ ਇਸ ਦੇ ਵਿੱਚ ਹੈ ਜਿਹੜਾ ਦਿਖਾਇਆ ਗਿਆ ਹੈ। ਸੋ ਆਪਾਂ ਉਹ ਨੋਟ ਨੂੰ ਹੁਣ ਪੜ੍ਹ ਕੇ ਤੁਹਾਨੂੰ ਸੁਣਾਉਂਦੇ ਹਾਂ। ਕਿਰਪਾ ਕਰਕੇ ਨੋਟ ਕਰੋ ਕਿ ਇੱਕ ਵਾਰ ਜਦੋਂ ਤੁਸੀਂ ਆਪਣੀ ਅਪੁਆਇੰਟਮੈਂਟ ਲਈ ਬੇਨਤੀ ਹੈ ਜਿਹੜੀ ਜਮ੍ਹਾਂ ਕਰ ਦਿੰਦੇ ਹੋ, ਤਾਂ ਕਿਸੇ ਵੀ ਨਿੱਜੀ ਵੇਰਵਿਆਂ ਨੂੰ ਸੰਪਾਦਿਤ ਕਰਨ ਦੀ ਇਜਾਜ਼ਤ ਹੈ ਜਿਹੜੀ ਨਹੀਂ ਦਿੱਤੀ ਜਾਂਦੀ। ਸੰਪਾਦਿਤ ਕਰਨਾ ਮਤਲਬ ਕਿ ਐਡਿਟ ਕਰਨਾ। ਜਦੋਂ ਇੱਕ ਵਾਰ ਆਪਾਂ ਅਰਜ਼ੀ ਭਰ ਦਿੱਤੀ ਤਾਂ ਦੁਬਾਰਾ ਉਸ ਨੂੰ ਐਡਿਟ ਨਹੀਂ ਕਰ ਸਕਦੇ। ਇਸ ਲਈ ਕਿਰਪਾ ਕਰਕੇ ਯਕੀਨੀ ਬਣਾਓ ਕਿ ਤੁਸੀਂ ਸਹੀ ਜਾਣਕਾਰੀ ਦਰਜ ਕੀਤੀ ਹੈ ਅਤੇ ਜਮ੍ਹਾਂ ਕਰਨ ਤੋਂ ਪਹਿਲਾਂ ਇਸ ਨੂੰ ਧਿਆਨ ਦੇ ਨਾਲ ਦੇਖਿਆ ਸੀ, ਸਮੀਖਿਆ ਕੀਤੀ ਸੀਗੀ। ਤੇ ਨਾਲ ਹੀ ਦੂਜਾ ਨੋਟ ਆ, ਉਹ ਵੀ ਹੁਣ ਤੁਹਾਨੂੰ ਆਪਾਂ ਪੜ੍ਹ ਕੇ ਸੁਣਾਉਂਦੇ ਹਾਂ। ਉਸ ਦੇ ਵਿੱਚ ਦੱਸਿਆ ਗਿਆ ਹੈ ਕਿ ਤੁਹਾਨੂੰ ਤੁਹਾਡੇ ਦੁਆਰਾ ਦਰਜ ਕੀਤੇ ਗਏ ਈਮੇਲ ਪਤੇ ਦੁਆਰਾ ਹੋਰ ਸਾਰੇ ਸੰਚਾਰ ਹੈ ਜਿਹੜੇ ਪ੍ਰਾਪਤ ਹੋਣਗੇ। ਮਤਲਬ ਕਿ ਜਿਹੜੀ ਈਮੇਲ ਤੁਸੀਂ ਇੱਕ ਵਾਰੀ ਉਸ ਦੇ ਉੱਤੇ ਭਰ ਦਿੱਤੀ ਅਪੁਆਇੰਟਮੈਂਟ ਬੁੱਕ ਕਰਨ ਟਾਈਮ, ਤਾਂ ਉਹਦੇ ਉੱਤੇ ਜਿਹੜੇ ਸੰਚਾਰ ਨੇਗੇ, ਮਤਲਬ ਕਿ ਮੈਸੇਜ ਹੈਗੇ, ਸਾਰੇ ਉਸ ਦੇ ਉੱਤੇ ਹੀ ਆਉਣਗੇ। ਇੱਕ ਵਾਰ ਸਪੁਰਦ ਕਰਨ ਤੋਂ ਬਾਅਦ ਈਮੇਲ ਪਤਾ ਬਦਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਮਤਲਬ ਕਿ ਜਦੋਂ ਇੱਕ ਵਾਰੀ ਜਿਹੜੀ ਆਪਾਂ ਮੇਲ ਅਪੁਆਇੰਟਮੈਂਟ ਬੁੱਕ ਕਰਨ ਵੇਲੇ ਭਰ ਦਿੱਤੀ, ਉਸ ਨੂੰ ਆਪਾਂ ਦੁਬਾਰੇ ਚੇਂਜ ਨਹੀਂ ਕਰ ਸਕਦੇ। ਠੀਕ ਹੈ, ਇਹ ਤਾਂ ਸੀਗਾ ਦੋ ਨੰਬਰ। ਹੁਣ ਤਿੰਨ ਨੰਬਰ ਹੈ ਜਿਹੜਾ ਉਹ ਪੜ੍ਹ ਕੇ ਤੁਹਾਨੂੰ ਸੁਣਾਉਂਦੇ ਹਾਂ। ਇੱਕ ਇੱਕ ਵਾਰ ਸਾਰੇ ਦਸਤਾਵੇਜ਼ਾਂ ਦੀ ਜਾਂਚ ਕੀਤੇ ਜਾਣ ਤੋਂ ਬਾਅਦ ਅੰਤਮ ਮੁਲਾਕਾਤ ਦੀ ਪੁਸ਼ਟੀ, ਜਾਂ ਜੇ ਤੁਹਾਡੀ ਮਤਲਬ ਕਿ ਵੀ ਰਿਜੈਕਟ ਹੋ ਗਈ ਹੈਗੀ, ਅਸਵੀਕਾਰ ਹੋ ਗਿਆ, ਉਹ ਵੀ ਮਤਲਬ ਕਿ ਈਮੇਲ ਦੇ ਰਾਹੀਂ ਸਾਂਝਾ ਕੀਤਾ ਜਾਊਗਾ। ਚਾਹੇ ਤੁਹਾਡੀ ਅਪੁਆਇੰਟਮੈਂਟ ਆ ਗਈ ਹੈ ਜਾਂ ਉਹ ਮਿਸਮੈਚ ਦੇ ਕਾਰਨ ਰਿਜੈਕਟ ਹੋ ਗਈ ਆ, ਤਾਂ ਵੀ ਉਹ ਜਿਹੜੀ ਪੁਸ਼ਟੀ ਹੈਗੀ ਉਹ ਤੁਹਾਡੀ ਮੇਲ ਦੇ ਉੱਤੇ ਹੀ ਕੀਤੀ ਜਾਊਗੀ। ਇਸ ਲਈ ਇਸ ਵਿੱਚ ਦੋ ਮਹੀਨੇ ਵੀ ਲੱਗ ਸਕਦੇ ਹਨ। ਇਹਨੂੰ ਦੁਬਾਰੇ ਮਤਲਬ ਕਿ ਸੁਣ ਲਓ, ਇਸ ਦੇ ਲਈ ਇਸ ਵਿੱਚ ਦੋ ਮਹੀਨੇ ਵੀ ਲੱਗ ਸਕਦੇ ਹਨ। ਅਸੀਂ ਇਸ ਸਬੰਧ ਵਿੱਚ ਤੁਹਾਡੇ ਨਾਲ ਸ਼ਲਾਘਾ ਕਰਦੇ ਹਾਂ ਕਿ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਮੁਲਾਕਾਤ ਦੀ ਸਥਿਤੀ ਲਈ ਅੰਬੈਸੀ ਜਾਂ ਵੀ ਐਫ ਐਸ ਨੂੰ ਸਵਾਲ ਹੈ ਜਿਹੜੇ ਨਾ ਭੇਜੋ। ਵਾਰੀ-ਵਾਰੀ ਕਹਿਣ ਦਾ ਮਤਲਬ ਕਿ ਤੁਸੀਂ ਮੇਲ ਕਰਨੀ ਹੈ ਜਾਂ ਫੋਨ ਕਰਨਾ ਹੈ ਕਿ ਤੁਹਾਡੀ ਅਪੁਆਇੰਟਮੈਂਟ ਕਦੋਂ ਆਊਗੀ। ਅਪੁਆਇੰਟਮੈਂਟ ਬੁੱਕ ਹੋਣ ਤੋਂ ਬਾਅਦ ਦੋ ਮਹੀਨੇ ਦਾ ਟਾਈਮ ਹੈ ਜਿਹੜਾ ਅੰਬੈਸੀ ਦੇ ਵੱਲੋਂ ਲਿਖ ਕੇ ਹੈ ਜਿਹੜਾ ਲਿਆ ਜਾਂਦਾ ਹੈ।
ਹੁਣ ਤਾਂ ਤਕਰੀਬਨ ਦੋ ਮਹੀਨਿਆਂ ਦੇ ਉੱਤੋਂ ਜ਼ਿਆਦਾ ਹੀ ਸਮਾਂ ਲੱਗਦਾ ਹੈ। ਕਾਰਨ ਉਹਦਾ ਇਹ ਹੈ ਕਿ V F S Global ਵਾਲਿਆਂ ਦਾ ਜਿਹੜਾ ਸਿਸਟਮ ਹੈ ਜਿਹੜਾ ਉਲਝਿਆ ਪਿਆ ਹੈ, ਕਿਉਂਕਿ ਅਪੁਆਇੰਟਮੈਂਟਾਂ ਹੀ ਬਹੁਤ ਜ਼ਿਆਦਾ ਰਿਜੈਕਟ ਹੋਈਆਂ, ਉਹਦੇ ਕਰਕੇ ਜਿਹੜਾ ਵਰਕਲੋਡ ਹੈਗਾ ਬਹੁਤ ਜ਼ਿਆਦਾ ਵਧਿਆ ਪਿਆ ਹੈਗਾ। ਉਹਨਾਂ ਨੂੰ ਮਤਲਬ ਕਿ ਕੁਝ ਸਮਝ ਹੀ ਨਹੀਂ ਆ ਰਿਹਾ ਹੈਗਾ, ਜਿੱਦਾਂ ਉਲਝੇ ਜਿਹੇ ਪਏ ਹੈਗੇ। ਹੁਣ ਅਪਡੇਟਾਂ ਨੇਗੀਆਂ, ਜਿਹੜੀ ਆਪਾਂ ਕੱਲ੍ਹ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਸੀ, ਜਿਵੇਂ ਮੰਨ ਲਓ ਵੀ ਪੱਚੀ ਅਤੇ ਛੱਬੀ ਤਰੀਕ ਨੂੰ ਬੰਦ ਸੀਗਾ ਆਪਣਾ ਜਲੰਧਰ ਅਤੇ ਚੰਡੀਗੜ੍ਹ ਹੈ, ਜਿਹੜੀ ਅਪਡੇਟ ਹੈਗੀ ਉਹ ਆਪਣੀ ਵੈਬਸਾਈਟ ਦੇ ਉੱਤੇ ਛੱਬੀ ਤਰੀਕ ਨੂੰ ਮਤਲਬ ਕਿ ਦਿੰਦੇ ਪਏ ਆ, ਜਦ ਕਿ ਬੰਦ ਪੱਚੀ ਤੋਂ ਸੀ ਤੇ ਅਪਡੇਟ ਆਪਾਂ ਨੂੰ ਛੱਬੀ ਨੂੰ ਦੇ ਰਹੇ ਨੇ। ਇਸ ਕਰਕੇ ਕੰਮ ਜ਼ਿਆਦਾ ਮਤਲਬ ਕਿ ਉਲਝਾ ਰੱਖਿਆ V F S Global ਵਾਲਿਆਂ ਨੇ। ਚਲੋ ਆਪਾਂ ਹੁਣ ਚੌਥਾ ਪੁਆਇੰਟ ਆ ਜਿਹੜਾ ਉਹ ਪੜ੍ਹਦੇ ਹਾਂ। ਚੌਥੇ ਪੁਆਇੰਟ ਦੇ ਵਿੱਚ ਉਹਨਾਂ ਨੋਟ ਦਿੱਤਾ ਹੋਇਆ ਹੈ ਕਿ ਅਪੁਆਇੰਟਮੈਂਟ ਨੂੰ ਸੁਰੱਖਿਅਤ ਕਰਨ ਦੇ ਲਈ ਝੂਠੀ ਜਾਣਕਾਰੀ ਪਾਉਣ ਵਾਲਾ ਕੋਈ ਵੀ ਬਿਨੈਕਾਰ ਜਿਸ ਦੀ ਨੁੱਲਾ ਉਸਤਾ ਡੇਟ ਹੈ ਜਿਹੜੀ ਅਗਲੇ ਪੰਦਰਾਂ ਦਿਨਾਂ ਦੇ ਵਿੱਚ ਖਤਮ ਨਹੀਂ ਹੋ ਰਹੀ, ਜੇਕਰ ਉਹ ਆਪਣੀ ਮਤਲਬ ਕਿ ਕਿਸੇ ਤਰੀਕੇ ਨਾਲ ਇੱਧਰ ਉੱਧਰ ਕਰਕੇ ਆਪਣੀ ਐਪਲੀਕੇਸ਼ਨ ਹੈਗੀ ਫਿਲ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਉਹਨੂੰ ਮਤਲਬ ਕਿ ਅਗਲੇ ਤਿੰਨ ਮਹੀਨਿਆਂ ਦੇ ਲਈ ਵੀਜ਼ਾ ਸ਼੍ਰੇਣੀ ਦੇ ਵੱਲੋਂ ਬਲੋਕ ਹੈ ਜਿਹੜਾ ਕਰ ਦਿੱਤਾ ਜਾਊਗਾ। ਮਤਲਬ ਸਿਰਫ ਜਿਹੜਾ ਵੈਬ ਫਾਰਮ ਹੈਗਾ ਉਹ ਪੰਦਰਾਂ ਦਿਨਾਂ ਵਾਲਿਆਂ ਲਈ ਓਪਨ ਹੈ, ਜਿਨ੍ਹਾਂ ਦੇ ਅੱਜ ਤੋਂ ਪੰਦਰਾਂ ਦਿਨਾਂ ਦੇ ਵਿੱਚ ਪੇਪਰ ਹੈ ਮਤਲਬ ਕਿ ਐਕਸਪਾਇਰ ਹੋਣ ਜਾ ਰਹੇ ਨੇ। ਜੇਕਰ ਜਿਹਦੀ ਡੇਟ ਹੈ ਮਤਲਬ ਕਿ ਪੰਦਰਾਂ ਦਿਨਾਂ ਤੋਂ ਵੱਧ ਰਹਿੰਦੀ ਹੈਗੀ ਨੁੱਲਾ ਉਸਤਾ ਦੀ, ਜੇ ਕੋਈ ਉਹ ਡੇਟ ਨਾਲ ਛੇੜਖਾਨੀ ਕਰਕੇ ਇੱਧਰ ਉੱਧਰ ਕਰਕੇ ਮਤਲਬ ਕਿ ਅਪਲੋਡ ਹੈ ਜਿਹੜੀ ਅਰਜ਼ੀ ਕਰ ਦਿੰਦਾ ਹੈ, ਪਹਿਲੀ ਗੱਲ ਤਾਂ ਉਹਦੀ ਉਹਨੂੰ ਮਤਲਬ ਕਿ ਅਪੁਆਇੰਟਮੈਂਟ ਹੈ ਜਿਹੜੀ ਉਹਦੀ ਰਿਜੈਕਟ ਕਰ ਦਿੱਤੀ ਜਾਊਗੀ ਮਿਸਮੈਚ ਕਰਕੇ। ਦੂਸਰੇ ਨੰਬਰ ਤੇ ਉਹਨੂੰ ਅਗਲੇ ਤਿੰਨ ਮਹੀਨਿਆਂ ਦੇ ਲਈ ਵੈਬਸਾਈਟ ਤੋਂ ਜਿਹੜਾ ਬਲੌਕ ਕਰ ਦਿੱਤਾ ਜਾਊਗਾ। ਤੁਸੀਂ ਆਪਣੀ ਐਪਲੀਕੇਸ਼ਨ ਹੈ ਜਿਹੜੀ ਅਗਲੇ ਤਿੰਨ ਮਹੀਨੇ ਨਹੀਂ ਫਿਲ ਕਰ ਪਾਓਗੇ। ਸੋ ਕਿਰਪਾ ਕਰਕੇ ਇਹਦਾ ਧਿਆਨ ਰੱਖਿਓ ਕਿ ਜਿਹੜੀ ਸਹੀ ਜਾਣਕਾਰੀ ਹੈ ਉਹੀ ਪ੍ਰੋਵਾਈਡ ਕੀਤੀ ਜਾਵੇ ਤੇ ਤਾਂ ਹੀ ਤੁਹਾਡੀ ਅਪੁਆਇੰਟਮੈਂਟ ਹੈ ਜਿਹੜੀ ਤੁਹਾਨੂੰ ਪ੍ਰਾਪਤ ਹੋਊਗੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ ਜਿਨ੍ਹਾਂ ਨੂੰ ਮਿਸਮੈਚ ਦੀਆਂ ਮੇਲਾਂ ਆਈਆਂ ਨੇ, ਰਿਜੈਕਟ ਹੋਈਆਂ ਨੇ ਅਪੁਆਇੰਟਮੈਂਟਾਂ, ਉਹਨਾਂ ਦੇ ਬਾਰੇ। ਉਹ ਆਪਣੀ ਇੱਕ ਪ੍ਰੋਪਰ ਹੈ ਜਿਹੜੀ ਮੇਲ ਲਿਖਣ ਮਤਲਬ ਕਿ ਵਧੀਆ ਤਰੀਕੇ ਦੇ ਨਾਲ, ਜਿਸ ਦੇ ਵਿੱਚ ਸਬਜੈਕਟ ਹੈ ਉਹਨੂੰ ਕਲੀਅਰ ਕਰਕੇ ਪੇਸ਼ ਕਰੋ ਤੁਸੀਂ ਆਪਣਾ V F S Global ਨੂੰ। ਤੇ ਜਿਹੜੇ ਆਪਣੇ ਐਡਰੈਸ ਨੇਗੇ V F S Global ਦੇ, ਕਹਿਣ ਦਾ ਮਤਲਬ ਮੇਲ ਐਡਰੈਸ ਅਲੱਗ-ਅਲੱਗ ਲੋਕੇਸ਼ਨਾਂ ਦੇ ਮੈਂ ਸਕਰੀਨ ਦੇ ਉੱਤੇ ਸ਼ੇਅਰ ਕਰ ਦਿੰਦਾ, ਤੁਸੀਂ ਉਸ ਨੂੰ ਦੇਖ ਸਕਦੇ ਹੋ। ਉਹਨਾਂ ਦੇ ਉੱਤੇ ਆਪਣੀ ਪ੍ਰੋਪਰ ਮੇਲ ਹੈ ਜਿਹੜੀ ਬਣਾ ਕੇ ਤੁਸੀਂ ਸੈਂਡ ਕਰੋ ਉਹਨਾਂ ਨੂੰ ਤੇ ਉਹਨਾਂ ਤੋਂ ਕਾਰਨ ਪੁੱਛੋ ਕਿ ਵੀ ਸਾਡਾ ਮਿਸਮੈਚ ਦਾ ਕਾਰਨ ਕੀ ਹੈ, ਕਿ ਕਿਹੜਾ ਡਾਕੂਮੈਂਟ ਹੈਗਾ ਜਿਹੜਾ ਸਾਡੀ ਅਪੁਆਇੰਟਮੈਂਟ ਦੇ ਵਿੱਚ ਤੁਹਾਨੂੰ ਮਤਲਬ ਕਿ ਡਾਊਟ ਹੋਇਆ, ਜਿਸ ਤੇ ਜਿਸ ਕਾਰਨ ਤੁਸੀਂ ਮਤਲਬ ਕਿ ਮਿਸਮੈਚ ਦੀ ਸਾਨੂੰ ਮੇਲ ਹੈ ਜਿਹੜੀ ਸੈਂਡ ਕੀਤੀ ਹੈ ਉਹ ਪੁੱਛੋ ਅਤੇ ਨਾਲ ਹੀ ਸ਼ੇਅਰ ਕਰੋ ਕਿ ਵੀ ਤੁਸੀਂ ਜਿਹੜਾ ਲਿੰਕ ਹੈਗਾ ਸਾਨੂੰ ਵੀ ਜਿਹੜਾ ਜਲਦੀ ਪ੍ਰੋਵਾਈਡ ਕਰ ਦਿਓ, ਕਿਉਂਕਿ ਸਾਡਾ ਪੇਪਰ ਨੇਗੇ ਜਿਹੜੇ ਉਹ ਐਕਸਪਾਇਰ ਹੋ ਰਹੇ ਨੇਗੇ, ਵੀ ਕਿਰਪਾ ਕਰਕੇ ਸਾਨੂੰ ਉਹ ਲਿੰਕ ਹੈ ਜਿਹੜਾ ਦੁਬਾਰੇ ਰੀ ਅਪਲੋਡ ਵਾਲਾ ਉਹ ਸਾਨੂੰ ਪ੍ਰੋਵਾਈਡ ਕੀਤਾ ਜਾਵੇ, ਜਿਸ ਨਾਲ ਅਸੀਂ ਆਪਣੀ ਆਪਣੀ ਐਪਲੀਕੇਸ਼ਨ ਹੈ ਜਿਹੜੀ ਉਹ ਜਲਦੀ ਫਿਲ ਕਰ ਸਕੀਏ। ਸੋ ਇਹ ਮੇਲ ਹੈ ਕਿ ਜਿਹੜੀ ਤੁਸੀਂ ਸੈਂਡ ਕਰ ਸਕਦੇ ਹੋ ਉਹਨਾਂ ਨੂੰ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।